ਪਿਆਰੇ ਬੱਚਿਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲਿਖਾਂਗੇ ਵਿਸਾਖੀ ਦੇ ਤਿਉਹਾਰ ਤੇ 10 ਲਾਈਨਾਂ। ਪਹਿਲੀ ਲਾਈਨ, ਵਿਸਾਖੀ ਦਾ ਤਿਉਹਾਰ ਸਾਰੇ ਤਿਉਹਾਰਾਂ ਵਿੱਚੋਂ ਪ੍ਰਸਿੱਧ ਤਿਉਹਾਰ ਹੈ। ਫਿਰ ਲਾਈਨ ਛੱਡਾਂਗੇ। ਇਹ ਤਿਉਹਾਰ ਹਰ ਸਾਲ 13 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਹੁਣ ਦੇਖੋ, ਇੱਥੇ ਜਿਹੜਾ ਅਪ੍ਰੈਲ ਸ਼ਬਦ ਹੈ ਉਹ ਮੈਂ ਪੂਰਾ ਰਾਰਾ ਪਾਇਆ। ਕਈ ਕੀ ਕਰਦੇ ਆ, ਇਹਦੇ ਵਿੱਚ ਪੈਰ ਦੇ ਵਿੱਚ ਰਾਰਾ ਪਾ ਦਿੰਦੇ ਆ ਪੱਪੇ ਦੇ ਵਿੱਚ, ਠੀਕ ਹੈ? ਤਾਂ ਉਹ ਪੱਪੇ ਦੇ ਵਿੱਚ ਰਾਰਾ ਨਹੀਂ ਪਊਗਾ, ਇਹਦੇ ਵਿੱਚ ਪੂਰੇ ਰਾਰੇ ਦੀ ਸਾਊਂਡ ਆ ਰਹੀ ਹੈ, ਤਾਂ ਇਸ ਕਰਕੇ ਆਪਾਂ ਪੂਰਾ ਰਾਰਾ ਹੀ ਪਾਵਾਂਗੇ, ਠੀਕ ਹੈ? ਅਗਲੀ ਲਾਈਨ ਹੈ, ਵਿਸਾਖੀ ਦਾ ਤਿਉਹਾਰ ਕਣਕ ਪੱਕਣ ਦੀ ਖੁਸ਼ੀ ਵਿੱਚ ਮਨਾਇਆ ਜਾਂਦਾ ਹੈ। ਨੰਬਰ 4 ਤੇ ਆਪਾਂ ਲਿਖਾਂਗੇ, ਇਸ ਵਿਸਾਖੀ ਦਾ ਸੰਬੰਧ ਇਤਿਹਾਸਕ ਘਟਨਾ ਨਾਲ ਵੀ ਹੈ। ਇਤਿਹਾਸਕ ਘਟਨਾ ਨਾਲ ਵੀ ਹੈ, ਠੀਕ ਹੈ? ਅੱਗੇ ਆਪਾਂ ਲਿਖਾਂਗੇ ਨੰਬਰ 5 ਤੇ। ਨੰਬਰ 5 ਤੇ ਆਪਾਂ ਲਿਖਾਂਗੇ ਕਿ ਇਸ ਦਿਨ 1699 ਈਸਵੀ ਨੂੰ, ਈਸਵੀ ਮਤਲਬ ਸਾਲ, ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਹੜੇ ਕਿ ਸਿੱਖਾਂ ਦੇ 10ਵੇਂ ਗੁਰੂ ਸੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ।
ਠੀਕ ਹੈ। ਅਗਲੀ ਲਾਈਨ ਹੈ ਨੰਬਰ 6 ਤੇ, ਇਸੇ ਦਿਨ ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਵਿਖੇ ਗੋਲੀਆਂ ਚਲਾ ਕੇ ਬਹੁਤ ਸਾਰੇ ਲੋਕਾਂ ਨੂੰ ਸ਼ਹੀਦ ਕਰ ਦਿੱਤਾ ਸੀ। ਠੀਕ ਹੈ। ਨੰਬਰ 7 ਤੇ ਜਿਹੜੀ ਆਪਣੀ ਲਾਈਨ ਹੈ, ਨੰਬਰ 7 ਤੇ ਇਹ ਆਪਾਂ ਲਿਖਾਂਗੇ ਕਿ ਵਿਸਾਖੀ ਵਾਲੇ ਦਿਨ, ਵਿਸਾਖੀ ਵਾਲੇ ਦਿਨ ਕਈ ਥਾਵਾਂ ਤੇ ਮੇਲੇ ਲੱਗਦੇ ਹਨ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜਿਹੜਾ ਵਿਸਾਖੀ ਦਾ ਮੇਲਾ ਹੈਗਾ, ਉਹ ਮੇਲੇ ਕਿਉਂ ਲੱਗਦੇ ਹੈ? ਕਿਉਂਕਿ ਇਸ ਦਿਨ ਜਿਹੜੀ ਕਣਕ ਪੱਕ ਜਾਂਦੀ ਹੈ ਅਤੇ ਕਣਕ ਪੱਕਣ ਦੀ ਖੁਸ਼ੀ ਦੇ ਵਿੱਚ ਜਿਹੜਾ ਹੈਗਾ ਮੇਲੇ ਲੱਗਦੇ ਆ ਕਈ ਥਾਵਾਂ 'ਤੇ, ਹੈ ਨਾ। ਅੱਗੇ ਹੈਗੀ ਹੈ ਨੰਬਰ 8। ਨੰਬਰ 8 'ਤੇ ਆਪਾਂ ਲਿਖ ਸਕਦੇ ਹਾਂ ਕਿ ਇਸ ਦਿਨ ਲੋਕ ਪਵਿੱਤਰ ਸਥਾਨਾਂ 'ਤੇ ਜਾ ਕੇ ਇਸ਼ਨਾਨ ਕਰਦੇ ਹਨ, ਇਸ਼ਨਾਨ ਕਰਦੇ ਹਨ। ਨੰਬਰ 9 ਤੇ ਵਿਸਾਖੀ ਵਾਲੇ ਦਿਨ ਗੁਰਦੁਆਰਿਆਂ ਵਿੱਚ ਭਾਰੀ ਦੀਵਾਨ ਸਜਾਏ ਜਾਂਦੇ ਹਨ। ਠੀਕ ਹੈ। ਜਿਹੜੀ 10ਵੀਂ ਲਾਈਨ ਹੈ, ਇੱਥੇ ਆਪਾਂ ਲਿਖ ਸਕਦੇ ਹਾਂ ਕਿ ਸਾਨੂੰ ਇਸ ਤਿਉਹਾਰ ਨੂੰ, ਆਪਾਂ ਇੱਕ ਲਾਈਨ ਛੱਡਾਂਗੇ ਸੱਚ, ਸਾਨੂੰ ਇਸ ਤਿਉਹਾਰ ਨੂੰ ਪਿਆਰ ਕੌਮਾ ਸਤਿਕਾਰ ਅਤੇ ਸ਼ਰਧਾ ਪੂਰਵਕ ਮਨਾਉਣਾ ਚਾਹੀਦਾ ਹੈ। ਇਹ ਸੀ 10 ਲਾਈਨਾਂ। ਦੇਖੋ, ਛੋਟੀਆਂ ਕਲਾਸਾਂ ਦੇ ਵਿੱਚ ਆਪਾਂ ਨੂੰ 10-10 ਲਾਈਨਾਂ ਲਿਖਵਾਉਂਦੇ ਆ ਲੇਖ ਦੀਆਂ, ਤਾਂ ਇਸ ਕਰਕੇ ਆਪਾਂ ਇਸ ਵੀਡੀਓ ਤੋਂ ਬਹੁਤ ਮਦਦ ਲੈ ਸਕਦੇ ਹਾਂ। ਇਹ ਮੈਂ ਜਮਾਂ ਸਧਾਰਨ ਜਿਹੀਆਂ 10 ਲਾਈਨਾਂ ਲਿਖੀਆਂ ਨੇ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਨੂੰ ਯਾਦ ਕਰ ਸਕਦੇ ਹੋ, ਕਾਪੀ ਤੇ ਵੀ ਲਿਖ ਸਕਦੇ ਹੋ। ਠੀਕ ਹੈ। ਇਹ 7 ਲਾਈਨਾਂ, ਇੱਧਰ ਆ ਗਈਆਂ ਆਹ ਤਿੰਨ ਲਾਈਨਾਂ। ਠੀਕ ਹੈ ਜੀ। ਚਲੋ, ਧੰਨਵਾਦ ਜੀ।